ਸਾਰੇ ਪਰਿਵਾਰਕ ਮੈਂਬਰਾਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਅਸੀਂ ਕੁਝ ਵਿਸ਼ਿਆਂ ਤੇ ਦਿਨੇਸ਼ ਸੂਰੀ ਜੀ ਨਾਲ ਚਰਚਾ ਕਰਾਂਗੇ ਤੇ ਆਓ ਪਹਿਲਾਂ ਉਹਨਾਂ ਦਾ ਕਰੀਏ ਸਵਾਗਤ, ਫਿਰ ਆਪਾਂ ਸਵਾਲਾਂ ਜਵਾਬਾਂ ਦਾ ਸਿਲਸਿਲਾ ਜਾਰੀ ਰੱਖਾਂਗੇ। ਸੂਰੀ ਸਾਹਿਬ, welcome ਆ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਰਕੇਸ਼ ਸਾਹਿਬ ਜੀ, ਬਹੁਤ ਸ਼ੁਕਰੀਆ।
ਜੀ ਸਰ, ਪਹਿਲਾ ਕੁਐਸਚਨ ਇਹ ਹੈ ਜੀ, ਕੱਲ ਅਸੀਂ ਇੱਕ ਵੀਡੀਓ ਪਬਲਿਸ਼ ਕੀਤੀ ਸੀਗੀ ਕਿ ਜਿਹਦੇ ਵਿੱਚ ਚੁੜੇਲ ਦੀ ਗੱਲ ਚੱਲ ਰਹੀ ਹੈ ਕਿ ਚੁੜੇਲ ਦੇਖੀ ਗਈ ਹੈ, ਜਦ ਕਿ ਤੁਸੀਂ ਵੀਡੀਓ 'ਚ ਕਹਿ ਹੀ ਦਿੱਤਾ ਸੀਗਾ ਕਿ ਇਹ ਸਕ੍ਰਿਪਟਡ ਆ ਆਲਰੇਡੀ ਤੇ ਇਹ ਸ਼ਰਾਰਤ ਕੀਤੀ ਗਈ ਹੈ ਤੁਸੀਂ।
ਸਾਂਝੀ ਕੀਤੀ ਸੀ ਜੀ। ਹੂੰ ਮਹਿਸੂਸ ਹੋਇਆ ਸੀ ਮੈਨੂੰ।
ਜੀ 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 ਤੇ ਉਹ 'ਤੇ ਤੁਸੀਂ ਡਿਟੇਲ ਦੇ ਵਿੱਚ ਸਮਝਾਓ ਹੁਣ ਜਿੰਨੇ ਪਰਿਵਾਰਕ ਮੈਂਬਰ ਦੇਖ ਰਹੇ ਸਾਡੇ।
ਦੇਖੋ, ਉਹਦੇ ਬਾਰੇ ਗੱਲ ਕਰੀਏ, ਕੁਝ ਨਾ ਕੁਝ ਮਨ ਵਿੱਚ ਇਹ ਵੀ ਆ ਰਿਹਾ ਕਿ ਕਮੈਂਟਸ ਬਹੁਤ ਆਏ, ਬਹੁਤ ਸਾਰੇ ਪਰਿਵਾਰਕ ਮੈਂਬਰਾਂ ਨੇ ਐਪਰੀਸ਼ੀਏਟ ਕੀਤਾ, ਪਰ ਕੁਝ ਚੁਣਿੰਦਾ ਕੁ ਲੋਕ ਅਜਿਹੇ ਹੁੰਦੇ ਆ ਜਿਨ੍ਹਾਂ ਨੇ ਨੈਗੇਟਿਵ ਗੱਲ ਕਰਨੀ ਹੁੰਦੀ ਹੈ, ਨੈਗੇਟਿਵਿਟੀ ਫੈਲਾਉਣੀ ਹੁੰਦੀ ਹੈ।
ਜੀ
ਮੈਂ ਉਹਨਾਂ ਨੂੰ ਵੀ ਜ਼ਰੂਰ ਸੁਨੇਹਾ ਦੇਣਾ ਚਾਹੁੰਦਾ ਕਿ ਸਾਡੀ ਕਿਸੇ ਨਾਲ ਕੋਈ ਤਕਰਾਰ ਨਹੀਂ, ਸਾਡਾ ਤਾਂ ਹਰ ਇੱਕ ਦੇ ਨਾਲ ਹੈ ਯਾਰਾਨਾ ਦੋਸਤੋ।
ਜੀ
ਕਿਉਂ ਬਾਈ, ਸਹੀ ਗੱਲ ਹੈ?
ਜੀ
ਸਾਡੀ ਕਿਸੇ ਨਾਲ ਕੋਈ ਤਕਰਾਰ ਨਹੀਂ, ਸਾਡਾ ਤੇ ਹਰ ਇੱਕ ਦੇ ਨਾਲ ਹੈ ਯਾਰਾਨਾ ਦੋਸਤੋ। ਪਰ ਨੈਗੇਟਿਵ ਸੋਚ ਵਾਲਿਆਂ ਦਾ ਕੀ ਕਰੀਏ, ਇਹਨਾਂ ਨੂੰ ਤਾਂ ਨੈਗੇਟਿਵ ਬੋਲਣ ਦਾ ਚਾਹੀਦਾ ਹੈ ਬਹਾਨਾ ਦੋਸਤੋ, ਨੈਗੇਟਿਵ ਬੋਲਣ ਦਾ ਚਾਹੀਦਾ ਬਹਾਨਾ ਦੋਸਤੋ।
ਕਿਆ ਬਾਤ ਹੈ।
ਤੇ ਕਿ ਸਭ ਹੀ ਗੱਲ ਇਹ ਹੈ ਕਿ ਸੂਰਜ ਉੱਤੇ ਕੀ ਹੈ, ਮੰਗਲ ਗ੍ਰਹਿ ਤੇ ਕੀ ਹੈ, ਤੁਸੀਂ ਜਾਣ ਸਕਦੇ ਆ।
ਜੀ
ਤੁਸੀਂ ਸਮੁੰਦਰ 'ਚ ਛਾਲ ਮਾਰ ਕੇ ਹੀਰੇ ਮੋਤੀ ਕੱਢ ਸਕਦੇ ਆ, ਲੇਕਿਨ ਕਿਸੇ ਬੰਦੇ ਦਿਮਾਗ 'ਚ ਕਿਉਂ ਨਹੀਂ ਲੱਭ ਸਕਦੇ।
ਜੀ
ਪਰ ਨੈਗੇਟਿਵ ਬੰਦੇ ਦਿਮਾਗ 'ਚ ਨੈਗੇਟਿਵਿਟੀ ਹੈ, ਤੁਹਾਨੂੰ ਝੱਟ ਨਜ਼ਰ ਆ ਜਾਂਦੀ ਹੈ।
ਬਿਲਕੁਲ।
ਹੁਣ ਹੁੰਦਾ ਕੀ ਹੈ, ਖਬਰ ਇਹ ਜਿਹੜੀ ਹੈ, ਆਪਾਂ ਚਲਦੇ ਚਲਦੇ ਗੱਲ ਕਰਦੇ ਹਾਂ, ਤਿੰਨ ਚਾਰ ਦਿਨ ਤੋਂ ਸਾਡੇ ਤੱਕ ਪਹੁੰਚ ਗਈ ਸੀ, ਕਿਉਂਕਿ ਜਿਹੜੇ ਸਾਡੇ ਕੈਮਰਾਮੈਨ ਆ ਵਿਜੇ, ਇਹ ਬੜੇ ਅਪਡੇਟਡ ਰਹਿੰਦੇ ਆ।
ਜੀ ਜੀ
ਇਹਨਾਂ ਦਾ ਆਪਣਾ ਵੀ ਸਰਕਲ ਹੁਣ ਬਹੁਤ ਵੱਡਾ ਹੋ ਗਿਆ ਚੈਨਲ ਕਰਕੇ, ਕਿਉਂਕਿ ਬਹੁਤਾਤ ਵਿੱਚ ਵੱਡੀ ਗਿਣਤੀ ਵਿੱਚ ਸ਼ਹਿਰ ਦੇ, ਜ਼ਿਲ੍ਹੇ ਦੇ ਲੋਕ ਵਿਜੇ ਦੇ ਸੰਪਰਕ 'ਚ ਰਹਿੰਦੇ ਆ। ਮੈਂ ਕਿਉਂਕਿ ਤੁਹਾਨੂੰ ਪਤਾ ਕਿ ਵੱਖ-ਵੱਖ ਵਿਸ਼ਿਆਂ ਦੀ ਡਿਟੇਲ 'ਚ ਜਾਣਾ ਹੁੰਦਾ, ਰਿਸਰਚ ਕਰਨੀ ਹੁੰਦੀ, ਸਾਰੀ ਗੱਲ ਵਿਜੇ ਕਰਦਾ।
ਜੀ
ਅੱਜ ਕੱਲ੍ਹ ਤੁਸੀਂ ਵੀ ਕਰਨ ਲੱਗ ਪਏ ਆ।
ਜੀ
ਸਾਡੇ ਕੋਲ ਤਿੰਨ ਕੁ ਦਿਨ ਪਹਿਲਾਂ ਇਹ ਇਸ਼ੂ ਪਹੁੰਚ ਗਿਆ ਸੀ।
ਹੂੰ
ਵਿਜੇ ਨੇ ਮੈਨੂੰ ਕਿਹਾ ਵੀ ਕਿ ਭਾਜੀ ਆਪਾਂ ਚਲਾਉਂਦੇ ਆ। ਮੈਂ ਕਿਹਾ ਨਹੀਂ ਵਿਜੇ, ਰਿਸਰਚ ਕਰ ਲਈਏ ਥੋੜੀ ਹੋਰ।
ਜੀ
ਰਿਸਰਚ ਕੀਤੀ, ਪੂਰੀ ਡੂੰਘਾਈ 'ਚ ਗਏ, ਇੰਨੀ ਡੂੰਘਾਈ 'ਚ ਗਏ ਕਿ ਬੰਦਾ ਭਾਵੇਂ ਥੱਲੇ ਡਿੱਗ ਜਾਵੇ। ਡੂੰਘਾਈ 'ਚ ਗਏ, ਚੀਜ਼ ਨੂੰ ਫਾਈਂਡ ਆਊਟ ਕੀਤਾ। ਅਸੀਂ ਉਹਦੇ ਵਿੱਚ ਪੂਰੀ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਸਕ੍ਰਿਪਟਡ ਲੱਗ ਰਿਹਾ, ਇਹ 'ਚ ਕੋਈ ਅਸਲੀਅਤ ਨਹੀਂ ਆ।
ਜੀ।
ਪਰ ਫਿਰ ਵੀ ਮਨ ਨੂੰ ਥੋੜੀ ਠੇਸ ਵੱਜਦੀ ਹੈ, ਕਿਉਂਕਿ ਕੁਝ ਚੁਣਿੰਦਾ ਕੁ ਲੋਕ, ਉਹ ਲੋਕ ਜਿਹੜੇ ਸਾਡੇ ਤੋਂ ਉਹੀ ਉਮੀਦਾਂ ਲਾਈ ਫਿਰਦੇ ਆ ਕਿ ਅਸੀਂ ਉਹਨਾਂ ਦੇ ਇੱਕ ਫੋਨ ਤੇ ਜਿੱਥੇ ਉਹ ਸੱਦਣ ਨੰਗੇ ਪੈਰੀ ਪਹੁੰਚ ਜਾਈਏ, ਜਦ ਕਿ ਹਰ ਇੱਕ ਬੰਦੇ ਦਾ ਆਪਣਾ ਇੱਕ ਮਰਿਆਦਾ ਹੁੰਦੀ ਹੈ, ਆਪਣਾ ਇੱਕ ਤਰੀਕਾ ਹੁੰਦਾ, ਸਲੀਕਾ ਹੁੰਦਾ, ਜਿਹਦੇ ਅਸੀਂ ਇੱਕ ਦੋ ਵਾਰ ਕੰਮ ਆਏ ਆ, ਹਰ ਵਾਰ ਕੰਮ ਨਹੀਂ ਬੰਦਾ ਆ ਸਕਦਾ ਨਾ।
ਜੀ ਜੀ
ਤੁਸੀਂ ਛੋਟੀ ਮੋਟੀ ਗੱਲ ਵੀ ਕਹੋ ਕਿ ਸਾਡੇ ਪਿੰਡ ਆ ਜਾਓ, ਸਾਰਾ ਕੁਝ ਛੱਡ ਕੇ ਇੱਦਾਂ ਕਿੱਦਾਂ ਚੱਲ ਜਾਣਾ, ਬਾਕੀਆਂ ਨੂੰ ਵੀ ਸਮਾਂ ਦੇਣਾ। ਹੁਣ ਉਹ ਲੋਕ ਕਈ ਵੇਲੇ Negative Comment ਕਰਨ ਲੱਗ ਪਏ, ਤੁਹਾਨੂੰ ਇੱਦਾਂ ਦੀ ਖਬਰ ਨਹੀਂ ਕਰਨੀ ਚਾਹੀਦੀ।
ਜੀ।
ਕਈ ਵੇਲੇ ਜੀ ਦੇ ਦਿਓ ਫੋਨ ਦੇ ਦਿਓ ਉਹਨਾਂ ਨੂੰ। ਕਈ ਵੇਲੇ ਉਹ ਲੋਕ ਜਿਨ੍ਹਾਂ ਨੇ ਸੋਚਿਆ ਹੀ ਆ, ਪੱਕਾ ਮਨ 'ਚ ਹੀ ਧਾਰਿਆ ਕਿ ਯਾਰ ਅਸੀਂ ਪੀਬੀ ਬੱਤੀ ਦੇ Negative Comment ਹੀ ਕਰ ਰਹੇ, ਉਹਨਾਂ ਦੇ ਦੋ ਚਾਰਾਂ ਦੇ Negative Comment ਆਏ। ਪਰ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਕਿ ਬਾਈ ਪਹਿਲਾਂ ਪੂਰੀ ਖਬਰ ਸੁਣ ਲਿਆ ਕਰੋ।
ਜੀ।
ਅਸੀਂ ਕੱਲ ਪਹਿਲੇ ਹੀ ਦੱਸਤਾ, ਉਹਦੇ ਚਾਰ ਪੰਜ ਲੌਜਿਕ ਸ਼ੇਅਰ ਕੀਤੇ ਆ ਰੈਦਰ ਮੈਂ, ਹਨਾ, ਕਿ ਆਹ ਚਾਰ ਪੰਜ ਲੌਜਿਕ ਹੋ ਸਕਦੇ।
ਬਿਲਕੁਲ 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 ਜੀ ਜੀ
ਲੇਕਿਨ ਮੈਨੂੰ ਅਖੀਰ 'ਚ ਇਹ ਵੀ ਕਿਹਾ, ਸਮਰਾਈਜ਼ ਉਹਨੂੰ ਇਹੀ ਕੀਤਾ ਕਿ ਮੈਨੂੰ ਲੱਗਦਾ ਇਹ ਗੱਲ ਫੇਕ ਹੈ, ਅਸੀਂ ਡਰੀਏ ਨਾ ਵਿੱਚ, ਚਲੋ ਚੱਲਦੇ ਚੱਲਦੇ ਗੱਲ ਕਰ ਲੈਂਦੇ ਹਾਂ। ਉਹਦੇ ਵਿੱਚ ਸਾਫ਼ ਤੌਰ ਤੇ ਕਿਹਾ ਕਿ ਇਹ ਮੈਨੂੰ ਖਬਰ ਫੇਕ ਲੱਗਦੀ ਹੈ, ਇਹਦੇ 'ਚ ਕੋਈ ਸੱਚਾਈ ਨਹੀਂ ਹੈ, ਇਹ ਤੋਂ ਆਪਾਂ ਬਚੀਏ।
ਜੀ
ਹੁਣ ਉਹਦੇ ਪਿੱਛੇ ਕਾਰਨ ਕੀ ਹੈ? ਕਈ ਕਹਿੰਦੇ ਖਬਰ ਹੀ ਨਾ ਕਰੋ, ਸੁਣ ਲਓ ਜੀ, ਕਈ ਕਹਿੰਦੇ ਖਬਰ ਹੀ ਨਾ ਕਰੋ। ਖਬਰ ਕਿਉਂ ਨਾ ਕਰੀਏ ਬਈ? ਹੁਣ ਤੁਹਾਨੂੰ ਪਤਾ ਸਾਡੇ ਚੈਨਲ ਤੇ ਸਾਨੂੰ ਕਿੰਨੇ ਮੈਸੇਂਜਰ 'ਚ ਮੈਸੇਜ ਆ ਗਏ, ਕਿੰਨਾ ਵਿਸ਼ਾ ਬਣ ਗਿਆ, ਕੱਲੇ ਕੱਲੇ ਚੈਨਲ ਨੇ ਉਹ ਚੀਜ਼ ਪੋਸਟ ਕੀਤੀ ਹੋਈ ਹੈ।
ਜੀ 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 ਹੂੰ
ਸਾਡੇ ਏਰੀਏ ਦੇ ਲੋਕ ਸਾਡੇ ਤੋਂ ਐਕਸਪੈਕਟ ਕਰਦੇ ਆ ਕਿ ਅਸਲੀਅਤ ਸਾਹਮਣੇ ਲੈ ਕੇ ਆਈਏ।
ਜੀ
ਹੁਣ ਜਿਹੜੇ ਕਮੈਂਟ ਕਰਦੇ ਉਹਨਾਂ ਨੂੰ ਕੀ ਪਤਾ ਕਿ ਮੈਨੂੰ ਘੱਟੋ ਘੱਟ ਦਸ ਨੋਨ ਬੰਦਿਆਂ ਦੀ ਕਾਲ ਆ ਗਈ ਕਿ ਸਾਡੇ ਬੱਚੇ ਡਰੇ ਪਏ ਆ ਜੀ, ਹੈਂ ਸਾਡੇ ਬੱਚੇ ਡਰੇ ਆ ਜੀ, ਇਹਨਾਂ ਨੂੰ ਦੱਸੋ ਹੈ ਭੂਤ ਕਿ ਨਹੀਂ ਹੈਗਾ।
ਜੀ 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 ਬਿਲਕੁਲ।
ਦਸ ਬੱਚਿਆਂ ਨਾਲ ਤਾਂ ਮੈਂ ਫੋਨ ਤੇ ਗੱਲ ਕੀਤੀ ਹੈ, ਉਹਨਾਂ ਨੂੰ ਕਿਹਾ ਕਿ ਬੇਟਾ ਇਹ ਫੇਕ ਨਿਊਜ਼ ਹੈ।
ਹੂੰ
ਉਸ ਤੋਂ ਬਾਅਦ ਕੀ ਸਾਡਾ ਫਰਜ਼ ਨਹੀਂ ਬਣਦਾ ਕਿ ਅਸੀਂ ਆਪਣੇ ਚੈਨਲ ਤੇ ਵੀ ਅਪਲੋਡ ਕਰੀਏ, ਲੋਕ ਵੱਡੀ ਗਿਣਤੀ ਤੱਕ ਲੋਕਾਂ 'ਚ ਗੱਲ ਪਹੁੰਚੇ, ਮੈਸੇਜ ਪਹੁੰਚੇ।
ਬਿਲਕੁਲ।
ਹੁਣ ਉਹ ਉਸ ਚੀਜ਼ ਨੇ ਲੋਕਾਂ ਦੇ ਮਨ 'ਚ ਡਰ ਕਿਉਂ ਪੈਦਾ ਕੀਤਾ? ਮੈਂ ਜਿਹੜਾ ਤੀਜਾ ਲੌਜਿਕ ਸਾਂਝਾ ਕੀਤਾ ਸੀਗਾ, ਦੇਖੋ ਜਿਹੜੇ ਸ਼ਰਾਰਤੀ ਅਨਸਰ ਹੈ ਜਿਨ੍ਹਾਂ ਨੇ ਵੀਡੀਓ ਬਣਾਈ ਹੈ, ਉਹਨਾਂ ਨੇ ਰਾਜਾ ਸਾਹਿਬ ਮਹਾਰਾਜ ਜੀ ਦਾ ਨਾਮ ਵਰਤਿਆ।
ਜੀ। ਨਾਮ ਬਿਲਕੁਲ।
ਜੇ ਉਹ ਨਾਮ ਨਾ ਵਰਤਦੇ, ਆਪ ਲੋਕਾਂ ਨੇ ਸਮਝ ਜਾਣਾ ਸੀਗਾ ਕਿ ਯਾਰ ਇਹ ਫੇਕ ਹੈ, ਪਰ ਸਾਫ਼ ਪਤਾ ਲੱਗਦਾ ਕਿ ਵੌਇਸ ਓਵਰ ਲੱਗਾ। ਲੇਕਿਨ ਉਹਨਾਂ ਨੇ ਰਾਜਾ ਸਾਹਿਬ ਮਹਾਰਾਜ ਜੀ ਦਾ ਵਿੱਚ ਨਾਮ ਬੋਲਿਆ ਕਿ ਰਾਜਾ ਸਾਹਿਬ ਕਹੇ, ਰਾਜਾ ਸਾਹਿਬ ਕਹੇ ਬਚਾਅ ਹੋ ਜਾਊਗਾ, ਉਹਦੇ ਕਰਕੇ ਸ਼ੰਕਾ ਲੱਗਦੀ ਸੀ ਕਿ ਸ਼ਾਇਦ ਹੋਵੇ।
ਜੀ।
ਹੁਣ ਜਿਹੜੇ ਸ਼ਰਾਰਤੀ ਅਨਸਰ ਹੈ ਜਿਨ੍ਹਾਂ ਨੇ ਰੀਲ ਬਣਾਈ ਹੈ, ਚੱਲਦੇ ਚਲੋ ਵੀਰੇ, ਸ਼ਰਾਰਤੀ ਅਨਸਰ ਹੈ ਜਿਨ੍ਹਾਂ ਨੇ ਰੀਲ ਰੀਲ ਬਣਾਈ ਹੈ, ਹੁਣ ਉਹ ਧਾਰਮਿਕ ਸਥਾਨਾਂ ਦਾ ਵੀ ਜੇ ਨਾਂ ਵਿੱਚ ਯੂਜ਼ ਕਰਨਗੇ, ਵਰਤਣਗੇ, ਤਾਂ ਇੱਕ ਵਾਰੀ ਤਾਂ ਬੰਦਾ ਸਮਝੇਗਾ ਕਿ ਸ਼ਾਇਦ ਸੱਚੀ ਕੁਛ ਨਾ ਕੁਛ ਹੋਇਆ ਹੋਵੇ।
ਜੀ ਬਿਲਕੁਲ ਬਿਲਕੁਲ।
ਲੇਕਿਨ ਫਿਰ ਵੀ ਅਸੀਂ ਲੌਜਿਕ ਕੇ ਦਿੱਤਾ ਚੌਥੇ ਪੰਜਵੇਂ ਨੰਬਰ ਤੇ ਕਿ ਇਹ ਫੇਕ ਹੈ, ਕੋਈ ਗਰੋਹ ਹੋ ਸਕਦਾ ਜੋ ਨਹੀਂ ਹੈ। ਪਰ ਮੈਂ ਤੁਹਾਨੂੰ ਹੁਣ ਦੱਸ ਦਿੰਦਾ, ਕਿਉਂਕਿ ਬੜੀ ਵਾਰ ਕੀ ਹੁੰਦਾ ਕਿ ਵੇਲੇ ਜਦੋਂ ਸਾਨੂੰ ਸੱਚਾਈ ਪਤਾ ਲੱਗ ਜਾਂਦੀ ਹੈ ਨਾ, ਮੋਹਰੇ ਕੋਈ ਨਾਬਾਲਗ ਹੋਵੇ,
ਜੀ ਬਿਲਕੁਲ ਬਿਲਕੁਲ।
ਮੋਹਰੇ ਪਰਿਵਾਰਾਂ ਦੀ ਇੱਜ਼ਤ ਦਾ ਘਾਣ ਹੁੰਦਾ ਹੋਵੇ, ਬੜੇ ਪਰਦੇ ਰੱਖਣੇ ਪੈਂਦੇ ਆ, ਹਨਾ।
ਜੀ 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 ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਪਰ ਉਹ ਵੀ ਹੰਡਰਡ ਪਰਸੈਂਟ ਸ਼ੋਰਿਟੀ ਨਾ ਹੋਵੇ ਕਿ ਯਾਰ ਇਹ ਹੋ ਸਕਦਾ ਕਿ ਨਹੀਂ ਹੋ ਸਕਦਾ, ਕਿਉਂਕਿ ਸਾਨੂੰ ਤਾਂ ਯਾਰ ਜਲੰਧਰ ਤੋਂ ਕਾਲ ਆ ਗਈਆਂ, ਫਗਵਾੜੇ ਤੋਂ ਕਾਲ ਆ ਗਈਆਂ। ਹੁਣ ਵਾਹਿਗੁਰੂ ਦੀ ਕਿਰਪਾ ਨਾਲ ਚੈਨਲ ਦੀ ਰੀਚ ਬਹੁਤ ਹੈ।
ਬਿਲਕੁਲ ਬਿਲਕੁਲ।
ਤੁਸੀਂ ਸੀ ਹੁਸ਼ਿਆਰਪੁਰ ਤੋਂ ਵੀ ਕਾਲ ਆ ਗਈ ਆ ਹੁਣੇ ਵਿਜਨ ਨੂੰ ਪਤਾ ਨਹੀਂ ਕਿਸੇ ਕਿਹੜੀ ਜਥੇਬੰਦੀ ਕਾਲ ਆ ਗਈ, ਕਹਿੰਦੇ ਅਸੀਂ ਬੰਦੇ ਲੱਭ ਲਏ।
ਕਾਲ ਬਿਲਕੁਲ ਆ ਗਈ ਜੀ। ਹੂੰ
ਜਦ ਕਿ ਸਾਡਾ ਇੱਕ ਰਿਪੋਰਟਰ ਜਿਨ੍ਹਾਂ ਨੇ ਵੀਡੀਓ ਬਣਾਈ ਉਹਨਾਂ ਦੇ ਘਰ ਜਾਇਆ ਆ, ਉਹ ਮੰਨ ਗਏ ਕਿ ਸਾਡੇ ਤੋਂ ਗਲਤੀ ਹੋ ਗਈ, ਅਸੀਂ ਰੀਲ ਬਣਾਈ ਸੀ।
ਅੱਛਾ ਜੀ। ਬਿਲਕੁਲ
ਹੁਣ ਮੈਂ ਯਾਰ ਕਿੱਦਾਂ ਨਾਬਾਲਗ ਬੱਚੇ ਦਾ ਨਾਂ ਨਸ਼ਰ ਕਰ ਦਵਾਂ, ਉਹਨਾਂ ਦੀ ਜ਼ਿੰਦਗੀ ਖਰਾਬ ਹੋ ਜੂਗੀ।
ਬਿਲਕੁਲ।
ਤਾਂ ਬੋਲਣ ਵਾਲੇ ਨੂੰ ਕੀ ਪਤਾ, ਠੀਕ ਹੈ ਨਾ। ਸਿਰਫ ਇੰਨਾ ਕਹਿ ਦੇਣਾ ਕਿ ਤੁਹਾਡੀ ਸਾਖ ਖਰਾਬ ਹੁੰਦੀ। ਇੱਕ ਕਹਿੰਦੇ ਆ ਕਿ ਜੀ ਕੋਈ ਸੀਗਾ, ਉਹ ਬੰਦੇ ਨੇ ਨਾ, ਮੈਂ ਦੱਸ ਦਿੰਦਾ, ਉਹਨੇ ਕੋਈ ਸਾਨੂੰ ਵੀਡੀਓ ਭੇਜੀ, ਫੋਟੋ ਭੇਜੀ ਕਾਫੀ ਸਮਾਂ ਪਹਿਲਾਂ, ਚੱਲਦੇ ਚਲੋ ਵੀਰੇ, ਉਹਨੇ ਸਾਨੂੰ ਫੋਟੋ ਭੇਜੀ, ਅੱਜ ਤਾਂ ਬਾਜ਼ਾਰ ਸੁੱਖ ਨਾਲ ਖਾਲੀ, ਅੱਜ ਕਿਹੜਾ ਟ੍ਰੈਫਿਕ ਹੈ।
ਬਿਲਕੁਲ ਬਿਲਕੁਲ।
ਉਹਨੇ ਸਾਨੂੰ ਫੋਟੋ ਭੇਜੀ ਸੀਗੀ ਕਿਤੇ ਦਰਿਆ ਵਾਲੇ ਪਾਸੇ ਦੀ, rakesh sabi, ਕਿ ਆਓ ਜੀ ਇੱਥੇ ਝਾੜੀਆਂ ਦਿਖਾਓ।
ਜੀ
ਮੈਂ ਕਿਹਾ ਵੀਰੇ ਤੁਸੀਂ ਕੋਈ ਸ਼ਿਕਾਇਤ ਲਿਖਤੀ ਭੇਜ ਦਿਓ ਤੇ ਅਸੀਂ ਪਹੁੰਚ ਜਾਂਦੇ ਹਾਂ। ਜਿਹੜੇ ਦੋ ਤਿੰਨ ਚੁਣਿੰਦਾ ਕ ਬੰਦੇ ਨੈਗੇਟਿਵਿਟੀ ਫੈਲਾਉਂਦੇ ਆ, ਤੇ ਬਾਕੀ ਯਾਰ ਉੱਤੇ ਬਲੀਵ ਕਰਨ ਲੱਗ ਪੈਂਦੇ, ਇਸ ਕਰਕੇ ਥੋੜਾ ਦੱਸਣਾ ਪੈਂਦਾ, ਸਾਡਾ ਪਰਿਵਾਰ ਹੈ ਸਾਰਾ।
ਜੀ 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 ਜੀ।
ਹੁਣ ਅਸੀਂ ਨਹੀਂ ਜਾਏ ਜਾ ਪਾਏ ਕਿ ਯਾਰ ਤੂੰ ਪਹਿਲਾਂ ਸ਼ਿਕਾਇਤ ਤਾਂ ਦੇ, ਫਿਰ ਉਹ ਬੰਦੇ ਕਰ ਤੁਸੀਂ ਆ ਹੀ ਨਹੀਂ ਸਕਦੇ। ਹੁਣ ਛੋਟਾ ਸ਼ਹਿਰ ਹੈ, ਪਰਿਵਾਰ ਵੱਡਾ ਹੈ, ਤਾਂ ਸਾਨੂੰ ਪਤਾ ਹੁੰਦਾ ਕਿਹੜੇ ਤਿੰਨ ਚਾਰ ਬੰਦੇ ਜਿਨ੍ਹਾਂ ਨੇ ਪੱਕਾ ਲੱਕ ਬੰਨਿਆ ਕਿ ਨੈਗੇਟਿਵਿਟੀ ਫੈਲਾਉਣੀ, ਪਰ ਸਾਡੇ ਪਰਿਵਾਰ ਤੇ ਸਾਨੂੰ ਮਾਣ ਜੀ। ਰਕੇਸ਼
ਨਹੀਂ ਜਾਨੀ ਜਦ ਕਿ ਤੁਸੀਂ ਵੀਡੀਓ ਦੇ ਵਿੱਚ, ਮੈਂ ਇਹੀ ਕਹਿਣਾ ਚਾਹੁੰਦਾ ਆ ਕਿ ਉਹਦੇ ਵਿੱਚ ਸਾਰੀ ਗੱਲ ਕਲੀਅਰ ਹੋ ਚੁੱਕੀ ਸੀ ਆਲਰੇਡੀ, ਕੋਈ ਉਹਦੇ ਵਿੱਚ ਜੀ
ਦੇਖੋ, ਅਸੀਂ ਕੀ ਕਹਿ ਰਹੇ ਹਾਂ ਕਿ ਇਹ ਫੇਕ ਨਿਊਜ਼ ਹੈ, ਬਚੋ।
ਬਚੋ।
ਤੇ ਜਿਹੜੇ ਨਾ ਚਾਹਣ ਵਾਲੇ ਉਹ ਕੀ ਕਹਿੰਦੇ ਆ, ਫੇਕ ਨਿਊਜ਼, ਫੇਕ ਖਬਰ, ਤੇ ਤੁਸੀਂ ਕਿਉਂ ਆਪਣਾ ਚਾਨਣਾ ਪਾਉਂਦੇ ਆ, ਆਪਣਾ ਕਿਉਂ ਸਪਸ਼ਟੀਕਰਨ ਦਿੰਦੇ ਆ, ਆਪਣੇ ਵੱਲੋਂ ਕਿਉਂ ਲੋਕਾਂ ਨੂੰ ਜਾਗਰਤ ਕਰਨੇ, ਮਤਲਬ ਆਹ ਹੈ ਉਹਨਾਂ ਦਾ।
ਬਿਲਕੁਲ ਬਿਲਕੁਲ। ਨਹੀਂ, ਬਿਲਕੁਲ ਬਿਲਕੁਲ। ਜਦੋਂ ਹਾਂ ਲੋਕਾਂ ਨੂੰ ਅਵੇਅਰ ਕਰ ਸੱਚ ਹਾਂ ਅਸਾ।
ਅੱਛਾ, ਸਾਡਾ ਕੰਮ ਕੀ ਹੈ? ਸੱਚ ਨੂੰ ਸੱਚ ਕਹਿਣਾ।
ਨਾਲੇ ਦੂਜੀ ਗੱਲ ਆ, ਲੋਕਾਂ ਦੀ ਕਾਲ ਆ ਰਹੀ ਸੀਗੀ ਕਿ ਸੂਰੀ ਸਾਹਿਬ ਕਿੱਦਾਂ ਇਹ ਖਬਰ ਕੀ ਆ, ਵਿਜੇ ਨੂੰ ਵੀ ਕਾਲਾਂ ਆਈਆਂ ਕਿ ਵਿਜੇ ਜੀ ਦੱਸੋ, ਮੈਂ ਨਾ ਹਾਂ ਕਿ ਕੀ ਚੱਕਰ ਆ, ਸਾਨੂੰ ਦੱਸੋ, ਸਾਨੂੰ ਦੱਸੋ ਵੀ ਇਹ ਖਬਰ ਫੇਕ ਆ ਕਿ ਨਹੀਂ ਖਬਰ ਆ।
ਹੂੰ ਹੂੰ ਤੁਸੀਂ ਨਾਲ ਹੀ ਰਹਿੰਦੇ ਸਾਰਾ ਦਿਨ। ਹੂੰ ਯਾਰ ਅਮਰੀਕਾ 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 ਕੈਨੇਡਾ ਤੱਕ ਤੋਂ ਤਾਂ ਕਾਲ ਆ ਗਈ ਕਿ ਤੁਹਾਡੇ ਸ਼ਹਿਰ 'ਚ ਕੀ ਹੋਇਆ ਜੀ, ਤੁਹਾਨੂੰ ਪਤਾ ਨਹੀਂ ਲੱਗਾ।
ਪਬਲਿਕ ਅਵੇਅਰਨੈਸ ਲਈ ਪਾਈ ਆ। ਬਿਲਕੁਲ ਬਿਲਕੁਲ ਬਿਲਕੁਲ।
ਪੰਜਾਬ ਦੇ ਨਾਮੀ ਚੈਨਲਾਂ ਨੇ ਖਬਰ ਚਲਾਤੀ, ਸੈਟੇਲਾਈਟ ਵਾਲਿਆਂ ਨੇ, ਤੇ ਅਸੀਂ ਤਹਿ ਤੱਕ।
ਜੀ
ਅੱਛਾ, ਉਹਨਾਂ ਨੇ ਤਾਂ ਆਪਣੇ ਹਿਸਾਬ ਨਾਲ ਚਲਾ ਦਿੱਤੀ, ਕਿਸੇ ਨੇ ਕਿਸੇ ਪਿੰਡ ਦਾ ਨਾਂ ਲੈਤਾ, ਕਿਸੇ ਨੇ ਕਿਸੇ ਮੁੰਡੇ ਦਾ ਨਾਂ ਲੈਤਾ, ਕਿਸੇ ਨੇ ਆਪਣਾ ਤਰਕ ਦੇਤਾ ਕਿ ਹਾਂ ਹੈਗੀ ਆ ਭੂਤ ਚੜੇਲ ਬਚੋ।
ਬਿਲਕੁਲ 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 ਬਿਲਕੁਲ
ਅਸੀਂ ਤਾਂ ਯਾਰ ਸੱਚਾਈ ਦੱਸਿਆ, ਫਿਰ ਕੁਐਸਚਨ ਕਿੰਤੂ ਪਰੰਤੂ ਕਿਉਂ?
ਬਿਲਕੁਲ।
ਜੀ ਚੱਲਦੇ ਚੱਲਦੇ ਚਲੋ, ਮੈਂ ਕਿਹਾ ਪਤਾ ਨਹੀਂ
ਜੀ ਜੀ ਜੀ, ਬਿਲਕੁਲ ਸਹੀ ਗੱਲ ਆ। ਇਹ ਬਸ Negative Comment ਕਰਨ ਵਾਲਿਆਂ ਨੂੰ ਇਹੀ ਕਹਿ ਰਹੇ ਆ ਕਿ ਉਸ ਵੀਡੀਓ 'ਚ ਗਲਤ ਕੀ ਆ।
ਇੱਧਰ ਆ ਜਾਓ ਵੀਰੇ।
ਉਸ ਵੀਡੀਓ ਦੇ ਵਿੱਚ ਗਲਤ ਵੀ ਕੁਝ ਨਹੀਂ ਕਿਹਾ ਤੁਸੀਂ, ਸਾਰਾ ਸਪਸ਼ਟੀਕਰਨ ਦਿੱਤਾ ਕਿ ਹਾਂ ਵੀ ਇਹ
ਮੇਰਾ ਸਪਸ਼ਟੀਕਰਨ ਨਹੀਂ ਬਣਦਾ, ਅਸੀਂ ਤਾਂ ਲੋਕਾਂ ਨੂੰ ਜਾਗਰਤ ਕਰਨਾ, ਅਵੇਅਰ ਕਰਨਾ।
ਹੂੰ
ਜਿਵੇਂ ਹੁਣ ਤੁਸੀਂ ਕੋਲ ਸੀਗੇ, ਈਵਨ ਤੁਹਾਡੇ ਤੁਸੀਂ ਵੀ ਆਪਣੇ ਬੱਚਿਆਂ ਨਾਲ ਮੇਰੀ ਗੱਲ ਕਰਾਈ ਕਿ ਨਹੀਂ ਕਰਾਈ?
ਜੀ ਕੁੜੀ ਨਾ, ਹਾਂ ਬਿਲਕੁਲ ਬਿਲਕੁਲ ਕਰਾਈ, ਰਾਤੀ ਕਰਾਈ
ਤੁਸੀਂ ਕਰਾਇਆ ਕਿ ਆ ਮੇਰੀ ਬੇਟੀ ਨਾਲ ਗੱਲ ਕਰੋ, ਉਹਦੇ ਮਨ 'ਚ ਚਿੰਤਾ ਹੈ, ਕਹਿੰਦੀ ਕਿ ਪਾਪਾ ਰਾਤ ਨੂੰ ਬਾਹਰ ਨਹੀਂ ਜਾਣਾ।
ਵੀਡੀਓ। ਬਿਲਕੁਲ
ਹੁਣ ਤੁਸੀਂ ਕਰਾਈ ਹੈ, ਜੇ ਮੇਰਾ ਆਪਣਾ ਸਾਥੀ ਕਰਾ ਸਕਦਾ ਤਾਂ ਬਾਹਰਲਿਆਂ ਦੇ ਵੀ ਤਾਂ ਕਾਲ ਆਈ ਹੋਊਗੀ, ਠੀਕ ਹੈ ਨਾ?
ਬਿਲਕੁਲ ਆਈ ਹੋਊਗੀ।
ਉਹਨਾਂ ਨੂੰ ਸਮਝਾਉਣਾ ਪੈਂਦਾ। ਹੁਣ ਕਿਹੜੇ ਕਿੰਨਿਆਂ ਦੇ ਬੱਚਿਆਂ ਨੂੰ ਫੋਨ ਤੇ ਮੈਂ ਗੱਲ ਕਰਕੇ ਸਮਝਾਊਂਗਾ?
ਨਹੀਂ ਦੇਖੋ, ਮੇਰੀ ਗੁੜੀਆ ਨੇ ਵੀ ਇਹੀ ਗੱਲ ਕਹੀ, ਉਹਨੇ ਕਿਹਾ ਅੱਛਾ ਤਾਂ ਤੁਹਾਡੇ ਸਪੀਕਰ ਤੇ ਮੈਂ ਤੁਹਾਨੂੰ ਦੱਸਿਆ, ਉਹ ਫਿਰ ਹੋ ਗਈ ਵੀ ਠੀਕ ਆ ਫੇਕ ਆ।
ਹੂੰ
ਦੇਖੋ ਬੱਚੇ ਦੇ ਮਨ 'ਚ ਡਰ ਆ, ਹੌਸਲਾ ਹੋ ਗਿਆ।
ਹੌਸਲਾ ਹੋ ਗਿਆ ਨਾ।
ਹਾਂਜੀ
ਹੁਣ ਕਿੰਨੇ ਕੁ ਦੇ ਬੱਚਿਆਂ ਨਾਲ, ਓਹ ਹੋ ਬਈ ਕਹਿ ਰਹੇ ਕੀਤਾ ਪਿਆ, ਕਿੰਨੇ ਕੁ ਦੇ ਬੱਚਿਆਂ ਨਾਲ ਮੈਂ ਫੋਨ ਤੇ ਗੱਲ ਕਰੂੰਗਾ, ਕਿੰਨੇ ਕੁ ਲੋਕਾਂ ਨੂੰ ਫੋਨ ਤੇ ਸਮਝਾਊਂਗਾ, ਹਨਾ?
ਬਿਲਕੁਲ ਬਿਲਕੁਲ
ਮੈਨੂੰ ਬਲਾਚੌਰ ਤੋਂ, ਗੜ੍ਹਸ਼ੰਕਰ ਤੋਂ ਕਾਲਾਂ, ਕੋਈ ਸਾਡੇ ਜਿਹੜੇ ਇਮੀਗ੍ਰੇਸ਼ਨ ਦੇ ਨਾਲ ਲੋਕ ਜੁੜੇ ਹੋਏ ਆ, ਸਾਡੇ ਤੇ ਐਡਵਰਟਾਈਜ਼ਮੈਂਟ ਚੱਲਦੀ, ਉਹਨਾਂ ਦੀਆਂ ਕਾਲਾਂ, ਕਿ ਜਥੇਬੰਦੀ ਦੀਆਂ ਕਾਲਾਂ ਕਿ ਤੁਸੀਂ ਇੱਥੇ ਕੋਈ ਵੀਡੀਓ ਕਿਉਂ ਨਹੀਂ ਪਾਈ।
ਜੀ
ਕਿੰਨੇ ਕੁ ਨੂੰ ਮੈਂ ਫੋਨ ਤੇ ਦੱਸੂੰਗਾ? ਵੀਡੀਓ ਤਾਂ ਪਾਉਂਗਾ ਨਾ, ਜੇ ਮੈਂ ਕੁਝ ਗਲਤ ਕਰ ਰਿਹਾ ਫਿਰ ਤੁਸੀਂ ਕਹੋ ਕਿ ਯਾਰ ਭਾਜੀ ਤੁਸੀਂ ਫੇਕ ਨਿਊਜ਼ ਫੈਲਾਈ ਆ।
ਬਿਲਕੁਲ ਬਿਲਕੁਲ ਜੀ
ਮੈਂ ਫੇਕ ਨਿਊਜ਼ ਨੂੰ ਇਹ ਕਹਿ ਰਿਹਾ ਕਿ ਫੇਕ ਹੈ ਤੋਂ ਬਚੋ, ਫਿਰ ਕਹਿ ਰਹੇ ਹਾਂ।
ਬਿਲਕੁਲ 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 ਸਹੀ ਗੱਲ ਆ ਸੂਰੀ ਸਾਹਿਬ ਤੁਹਾਡੀ।
ਹੂੰ ਜੀ। ਔਰ ਆਪਾਂ ਦੱਸ ਦਈਏ, ਇਸ ਸਮੇਂ ਆਪਾਂ ਨਹਿਰੂ ਗੇਟ ਵੱਲ ਵੱਧਦੇ ਪਏ ਆ ਔਰ ਮੌਸਮ ਮਸੀ ਮਸੀ ਮਾੜਾ ਜਿਹਾ ਠੀਕ ਹੋਇਆ, ਪਰ ਨਵੇਂ ਸ਼ਹਿਰ 'ਚ ਮੀਂਹ ਇਸ ਕਰਕੇ ਨਹੀਂ ਪੈਂਦਾ ਕਿਉਂਕਿ ਕੁਦਰਤ ਬੜੀ ਬਲਵਾਨ ਹੈ, ਕੁਦਰਤ ਬੜੀ ਬੇਅੰਤ ਹੈ।
ਹੂੰ
ਕੁਦਰਤ ਨੂੰ ਸਭ ਪਤਾ ਕਿ ਡਰੇਨਾਂ ਭਰੀਆਂ। ਹੋਰ ਜੀ ਠੀਕ ਠਾਕ? ਸੀਵਰੇਜ ਓਵਰਫਲੋ ਹੋ ਰਿਹਾ ਹੈ, ਇਸ ਕਰਕੇ ਕੁਦਰਤ ਕਹਿੰਦੀ ਕਿ ਜੇ ਮੈਂ ਇੱਥੇ ਮੀਂਹ ਪਾਤਾ, ਇੱਥੇ ਤਾਂ ਆ ਜਾਣਾ ਗੋਡੇ ਗੋਡੇ ਪਾਣੀ ਔਰ ਸੀਵਰ ਦਾ ਪਾਣੀ ਸਾਰਾ ਬਾਹਰ ਆਉਣਾ।
ਬਿਲਕੁਲ।
ਤਾਂ ਕੁਦਰਤ ਇਸ ਕਰਕੇ ਨਗਰ ਕੌਂਸਲ ਨੂੰ ਟਾਈਮ ਦੇ ਰਹੀ ਹੈ। ਕੁਦਰਤ ਨਗਰ ਕੌਂਸਲ ਨੂੰ ਕਹਿੰਦੀ ਕਿ ਪਹਿਲਾਂ ਡਰੇਨਾਂ ਡਰੂਨਾਂ ਸਾਫ਼ ਕਰਾ ਲਓ, ਹੈ ਨਾ, ਪਹਿਲਾਂ ਤੁਸੀਂ ਜਿਹੜੇ ਗਟਰ ਆ ਓਵਰਫਲੋ ਹੋਏ ਉਹਨਾਂ ਨੂੰ ਸਾਫ਼ ਕਰਾ ਲਓ, ਮੈਂ ਫੇਰ ਮੀਂਹ ਪਾਉਂਗਾ।
ਹੂੰ ਮੌਕਾ ਦੇ ਰਹੀ ਆ। ਬਿਲਕੁਲ ਸਹੀ ਗੱਲ ਹੈ ਜੀ, ਸਹੀ ਗੱਲ ਆ।
ਹੂੰ
ਪਰ ਹਿਊਮਿਡਿਟੀ ਜ਼ਿਆਦਾ ਹੋ ਗਈ ਆ ਨਵਾਂ ਸ਼ਹਿਰ ਦੇ ਵਿੱਚ।
ਇਸ ਕ ਟਾਈਮ ਹੀ ਨਿਕਲ ਹੁੰਦਾ, ਜਿਹੜੇ ਪਰਦੇਸਾਂ ਤੋਂ ਭੈਣ ਭਰਾ ਦੇਖਦੇ ਦੱਸਦੀ ਹੈ, ਇਸ ਕ ਟਾਈਮ ਹੀ ਨਿਕਲ ਹੁੰਦਾ। ਔਰ ਇਸ ਤੋਂ ਪਹਿਲਾਂ ਹੋਰ ਜੀ ਠੀਕ ਠਾਕ? ਆ ਛੇ ਵੱਜ ਕੇ ਇੱਕ ਮਿੰਟ ਹੋ ਗਏ, ਇਸ ਕ ਟਾਈਮ ਹੀ ਬਾਹਰ ਨਿਕਲ ਹੁੰਦਾ, ਅਦਰਵਾਈਜ਼ ਦਿਨੇ ਦਿਨੇ ਤਾਂ ਐ ਹੁੰਦਾ ਕਿ ਜਿਵੇਂ ਕੋਈ ਕਲੇਜੇ ਚੋਂ ਨਾ ਜਾਨ ਕੱਢ ਕੇ ਲੈ ਕੇ ਚੱਲੇ, ਹਨਾ।
ਬਿਲਕੁਲ ਬਿਲਕੁਲ ਸਹੀ ਗੱਲ ਆ, ਬਹੁਤ ਜ਼ਿਆਦਾ ਹਿਊਮਿਡਿਟੀ ਆ, ਬਹੁਤ ਜ਼ਿਆਦਾ, ਬਾਹਰ ਨਹੀਂ ਨਿਕਲ ਹੁੰਦਾ ਸੂਰੀ।
ਹੁਮਸ, ਜਿਹਨੂੰ ਹੁਮਸ ਕਹਿੰਦੇ ਆ
ਹੂੰ
ਜੀ, ਕੇ ਸਭ ਇੱਕ। ਹਾਂ
ਬਾਕੀ ਬਾਕੀ ਗੱਲ ਇਦਾਂ ਆ ਕਿ ਕੁਛ ਕੁ ਦੋ ਚਾਰ ਦਿਨ ਤੋਂ ਬੜੀ ਪਾਣੀ ਦੀ ਦਿੱਕਤ, ਹਰ ਲਾਈਫ ਦੇ ਵਿੱਚ ਆਪਾਂ ਉਹ ਗੱਲ ਕਰ ਰਹੇ ਆ ਕਿ ਪਾਣੀ ਕਿੰਨਾ ਥੱਲੇ ਡੂੰਘਾ ਚਲ ਗਿਆ ਸੂਰੀ ਸਾਹਿਬ, ਬੜੀ ਚਿੰਤਾ ਦਾ ਵਿਸ਼ਾ ਆ ਕਿਉਂਕਿ ਇਹ ਖਤਮ ਹੋ ਜਾਣਾ।
ਹੂੰ ਦੇਖੋ ਨਵੇਂ ਸ਼ਹਿਰ 'ਚ ਸੈਂਕੜੇ ਸੈਂਕੜੇ ਥਾਹੀਂ ਮੋਟਰਾਂ ਪਾਣੀ ਛੱਡ ਗਈਆਂ ਨਵੇਂ ਸ਼ਹਿਰ ਦੇ ਅੰਦਰ, ਔਰ ਨਵੇਂ ਸ਼ਹਿਰ ਦੇ ਅੰਦਰ ਝੋਨਾ ਲੱਗਦਾ।
ਹੂੰ ਬਿਲਕੁਲ
ਤਾਂ ਇਹਦਾ ਮਤਲਬ ਦੇਖੋ ਸ਼ਹਿਰ ਦੇ ਅੰਦਰ ਵੀ ਦੁਰਵਰਤੋਂ ਹੋ ਰਹੀ ਹੈ, ਮਿਸਯੂਜ਼ ਹੋ ਰਿਹਾ ਹੈ, ਔਰ ਇਹਨੂੰ ਬਚਣਾ ਚਾਹੀਦਾ ਕਿਉਂਕਿ ਦੇਖੋ ਆਉਣ ਵਾਲਾ ਸਮਾਂ ਬਹੁਤ ਔਖਾ ਹੋ ਜਾਣਾ।
ਸਹੀ ਗੱਲ ਆ ਜੇ, ਬਹੁਤ ਜ਼ਿਆਦਾ ਜੀ,
ਬੋਤਲਾਂ ਖਰੀਦ ਖਰੀਦ ਕੇ ਤਾਂ ਨਹੀਂ, ਪਾਣੀ ਦੀਆਂ ਖਰੀਦ ਕੇ ਤਾਂ ਨਹੀਂ ਨਾ ਹੋਣਾ, ਉਹਨਾਂ ਤਾਂ ਨਹੀਂ ਸਾਰਾ ਘਰ ਦਾ ਕੰਮ ਚਲਾ ਹੋਣਾ ਨਾ।
ਬਹੁਤ ਬਿਲਕੁਲ ਬਿਲਕੁਲ ਬੜੀ ਕਿੱਲਤ ਬੜੀ ਕਿੱਲਤ ਆ ਰਹੀ ਹੈ ਜੀ ਲੋਕਾਂ ਨੂੰ, ਲੋਕ ਪਰੇਸ਼ਾਨ ਬਹੁਤ ਆ।
ਹੂੰ
ਦੇਖੋ ਆਫ ਕੈਮਰਾ ਸਾਰੇ ਸਾਰੇ ਦੱਸਦੇ ਆ, ਬਟ ਕੈਮਰੇ ਦੇ ਆਉਣ ਤੋਂ ਸਾਰੇ ਬੰਦੇ ਡਰਦੇ ਆ ਕਿ ਘਬਰਾਉਂਦੇ ਆ।
ਹੁਣ ਤੁਹਾਨੂੰ ਹੀ ਮੇਰੇ ਖਿਆਲ ਚਾਰ ਤੋਂ ਪੰਜ ਜਣੇ ਨੇ ਅਪਰੋਚ ਕੀਤਾ, ਤੁਹਾਨੂੰ ਉਹਨਾਂ ਨੇ ਕੀ ਕਿਹਾ ਕਿ ਸੂਰੀ ਆ ਕੇ ਬੋਲ ਜਵੇ, ਅਸੀਂ ਦੁਸ਼ਮਣੀ ਨਹੀਂ ਪਾਉਣੀ।
ਬਿਲਕੁਲ ਬਿਲਕੁਲ ਬੋਲ ਜਵੇ ਜੀ, ਸਹੀ ਗੱਲ ਹੈ, ਇਹੀ ਗੱਲ ਹੈ। ਹੂੰ ਨਹੀਂ ਪਰ ਬਿਲਕੁਲ ਬਿਲਕੁਲ ਮੈਂ ਵੀ ਉਹਨਾਂ ਨੂੰ ਇਹੀ ਗੱਲ ਕਹੀ ਹੈ ਵੀ ਦੇਖੋ ਇਹਦੇ ਵਿੱਚ ਡਰਨ ਦੀ ਸੂਰੀ ਸਾਹਿਬ ਜੇ ਇੱਕ ਮੁਸ਼ਕਲ ਆ, ਬੰਦੇ ਨੂੰ ਆਉਣਾ ਚਾਹੀਦਾ, ਅੱਗੇ ਦੱਸਣਾ ਚਾਹੀਦਾ, ਪ੍ਰਸ਼ਾਸਨ ਤੱਕ ਗੱਲ ਪਹੁੰਚੂਗੀ ਤਦੇ ਪ੍ਰਸ਼ਾਸਨ ਕੋਈ ਹੱਲ ਕਰੂਗਾ।
ਤੇ ਹੁਣ ਮੈਂ ਕਿਹਦੇ ਤੇ ਕਿਹਦੇ ਨਾਲ ਦੁਸ਼ਮਣੀ ਪਾ ਲਵਾਂ? ਹੂੰ ਦੇਖੋ ਆਪ ਲੋਕ ਸ਼ਿਕਾਇਤ ਵੀ ਨਹੀਂ ਲਾਉਂਦੇ, ਮਤਲਬ ਦੱਸਦੇ ਵੀ ਨਹੀਂ ਉਹਨਾਂ ਨੂੰ ਕੀ ਤਕਲੀਫ ਹੈ, ਕੋਈ ਲਿਖਤੀ ਸ਼ਿਕਾਇਤ ਨਹੀਂ ਲੈ ਕੇ ਜਾਂਦੇ।
ਹੂੰ ਜੀ
ਤੁਹਾਡੇ ਯਾਰ ਲੰਗਰੇ ਲਿਖਤੀ ਸ਼ਿਕਾਇਤ ਨਹੀਂ ਲੈ ਕੇ ਜਾਂਦੇ, ਐ ਕੋਈ ਇਕੱਠੇ ਹੋ ਕੇ ਗੱਲ ਨਹੀਂ ਕਰਦੇ।
ਜੀ ਜੀ
ਤਾਂ ਹੁਣ ਇਹਦੇ ਵਿੱਚ ਅਸੀਂ ਵੀ ਕਿਵੇਂ ਮੰਤਰ ਮਾਰ ਸਕਦੇ ਹਾਂ ਜੀ?
ਜੀ ਜੀ
ਮੈਂ ਇੱਕ ਵਾਰੀ ਕਮੈਂਟਸ ਦੇਖ ਲਵਾਂ ਜਿੰਨੇ ਆਏ ਆ, ਤੇ ਉਸ ਤੋਂ ਬਾਅਦ ਆਪਾਂ ਵੀਡੀਓ ਨੂੰ ਰੈਪ ਅਪ ਕਰ ਦਿੰਦੇ ਆ, ਕਿਉਂਕਿ ਪਰਿਵਾਰਕ ਮੈਂਬਰਾਂ ਦੇਖੋ ਜਿਹੜੇ ਕਮੈਂਟਸ ਆਏ ਆ, ਕੁਲਵੀਰ ਚੋਪੜਾ ਜੀ ਕਹਿੰਦੇ ਨੇ ਹੈਲੋ ਹੈਲੋ ਜੀ। ਨਰਿੰਦਰ ਰੋਮੀ ਜੇਰੀਆ ਕਹਿ ਰਹੇ ਨੇ ਹਾਂ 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 ਸਹੀ ਗੱਲ ਹੈ, ਮਤਲਬ ਉਹਨਾਂ ਨੇ ਹੱਸ ਕੇ ਕਿਹਾ ਸਹੀ ਗੱਲ ਹੈ। ਟੋਨੀ ਜੀ ਕਹਿ ਰਹੇ ਨੇ ਹੈਲੋ ਜੀ ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ। ਆਪਾਂ ਵੀਡੀਓ ਨੂੰ ਇੱਥੇ ਰੈਪ ਅਪ ਕਰ ਦਈਏ ਮੈਂ ਕਹਿੰਦਾ ਵੀਰੇ।
ਬਿਲਕੁਲ ਬਿਲਕੁਲ ਫਿਰ ਜਾਣਾ, ਇੱਕ ਦੋ ਕਾਲਾਂ ਆਈਆਂ, ਪਾਣੀ ਦੀ ਬੜੀ ਸਮੱਸਿਆ।
ਹਾਂ ਆ ਜਾਓ ਆ ਜਾਓ ਇੱਧਰਲੇ ਪਾਸੇ।
ਕਈ ਥਾਈਂ ਬਦਬੂ ਵਾਲਾ ਪਾਣੀ ਹੈ ਜਿੱਥੋਂ ਲੋਕ ਪਰੇਸ਼ਾਨ ਹੈ, ਕਈ ਥਾਈਂ ਛੋਟੀਆਂ-ਛੋਟੀਆਂ ਗਲੀਆਂ ਪਿੰਡਾਂ 'ਚ ਵੀ ਨਹਿਰ ਦਾ ਰੂਪ ਲੈ ਗਈਆਂ। ਨਹਿਰੀ ਪਾਣੀ ਖੇਤਾਂ ਤੱਕ ਪਹੁੰਚਦਾ ਨਹੀਂ, ਪਰ ਗਟਰ ਵਾਲਾ ਪਾਣੀ ਘਰ ਘਰ 'ਚ ਪਹੁੰਚ ਗਿਆ।
ਬਿਲਕੁਲ।
ਸੋ ਉਹ ਵੀ ਦਿਖਾਣੇ ਆ। ਔਰ ਤੁਹਾਡੇ ਅੱਗੇ ਇਹੀ ਬੇਨਤੀ ਹੈ, ਆਪਾਂ ਖਬਰਾਂ ਦੇ ਪੈਸੇ ਤਾਂ ਲੈਂਦੇ ਨਹੀਂ, ਤੁਹਾਡੇ ਅੱਗੇ ਇਹੀ ਬੇਨਤੀ ਹੈ ਜਿਹੜੇ ਪਰਿਵਾਰਕ ਮੈਂਬਰ ਦੇਖ ਰਹੇ ਆ, ਆਸ਼ੀਰਵਾਦ ਦਿਆ ਕਰੋ, ਦੁਆਵਾਂ ਦਿਆ ਕਰੋ, ਆਪਣੀਆਂ ਬਲੇਸਿੰਗਸ ਭੇਜਿਆ ਕਰੋ ਕਿ ਸਰੀਰ ਤੰਦਰੁਸਤ ਰਵੇ, ਮਨ ਤੰਦਰੁਸਤ ਰਵੇ, ਦਿਮਾਗ ਤੰਦਰੁਸਤ ਰਵੇ, ਤਾਂ ਜੋ ਤੁਹਾਡੇ ਜਿਹੜੇ ਕੰਮ ਆ ਉਹ ਨੇਪਰੇ ਚੜ੍ਹਾਉਣ 'ਚ ਵੱਧ ਚੜ੍ਹ ਕੇ ਹਿੱਸਾ ਦੇ ਸਕੀਏ, ਆਪਣਾ ਖੂਨ ਪਸੀਨਾ ਇੱਕ ਕਰਕੇ ਤੁਹਾਨੂੰ ਸੁੱਖ ਮਹਿਸੂਸ ਕਰਾ ਸਕੇ। ਇਹ ਆਸ਼ੀਰਵਾਦ ਦਿਓ, ਕਿਉਂਕਿ ਜਿਹੜੀ ਜ਼ਿੰਮੇਵਾਰੀ ਵਾਹਿਗੁਰੂ ਨੇ ਲਾਈ ਹੈ, ਸੱਚੇ ਪਾਤਸ਼ਾਹ ਨੇ, ਤੁਸੀਂ ਜ਼ਿੰਮੇਵਾਰੀ ਸਾਡੀ ਲਾਈ ਹੈ, ਅਸੀਂ ਉਹ ਡਿਊਟੀ ਨੂੰ ਇਮਾਨਦਾਰੀ ਨਾਲ ਇਮਾਨਦਾਰੀ ਨਾਲ ਨਿਭਾ ਸਕੀਏ।
ਇਮਾਨਦਾਰੀ ਨਾਲ ਨਿਭਾ ਸਕਦੇ,
ਮੈਂ ਇਸ ਗੱਲ ਲਈ ਮਾਫੀ ਚਾਹੁੰਦਾ ਕਿ ਸਰੀਰਕ ਕਸ਼ਟ ਹੋਣ ਕਰਕੇ ਕਈ ਵੇਲੇ ਪੂਰੀ ਇਮਾਨਦਾਰੀ ਨਾਲ ਮੈਂ ਆਪਣੀ ਡਿਊਟੀ ਨਹੀਂ ਕਰ ਪਾਉਂਦਾ। ਜੇ ਦਿਹਾੜੀ 'ਚ ਦਸ ਕਾਲਾਂ ਆਉਂਦੀਆਂ ਤਾਂ ਮੈਂ ਤਿੰਨ ਚਾਰ ਪੰਜ ਜਗ੍ਹਾ ਹੀ ਜਾ ਪਾਉਂਦਾ, ਸਾਰੀ ਜਗ੍ਹਾ ਨਹੀਂ ਪਹੁੰਚ ਪਹੁੰਚ ਪਾਉਂਦਾ। ਇਸ ਕਰਕੇ ਮੇਰੀ ਬੇਨਤੀ ਇਹੀ ਹੈ, ਤੁਸੀਂ ਆਸ਼ੀਰਵਾਦ ਦਿਓ ਕਿ ਸਰੀਰ ਪੂਰਾ ਤੰਦਰੁਸਤ ਹੋ ਕੇ ਚੱਲੇ, ਤਾਂ ਜੋ ਜੇ ਦਸ ਕਾਲਾਂ ਕਰਦੇ ਆ ਉੱਥੇ ਕੋਈ ਗਿਆਰ੍ਹਵਾਂ ਵੀ ਆ ਗਿਆ ਉਹ ਵੀ ਕਰਦੇ।
ਉਹ ਵੀ ਕਰਦੇ।
ਜੀ ਬਹੁਤ ਸ਼ੁਕਰੀਆ, ਲੈ ਲਓ ਇਜਾਜ਼ਤ,
ਬਿਲਕੁਲ ਸਹੀ। ਹੈ ਨਹੀਂ ਭਾਜੀ।
ਧੰਨਵਾਦ ਕਰ ਦਿਓ।
ਮਿਹਰਬਾਨੀ, ਧੰਨਵਾਦ। ਤੁਸੀਂ ਜੁੜੇ ਰਹਿਣਾ ਪੀ ਬੱਤੀ ਨਾਲ, ਬਹੁਤ ਜਲਦੀ ਨਵੀਂ ਅਪਡੇਟ ਨਾਲ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ।